ਜੀ, ਸ਼ਬਾ ਥਾੜਾ ਜੀ, ਨੀਟੂ ਕੰਗ ਜੀ ਔਰ ਸਾਰੇ ਭਰਾ। ਦਰਸ਼ਨ ਸਿੰਘ ਜੀ ਜੋਗਾਨੰਦ ਨੂੰ ਐਵੇਂ ਹੀ ਢਾਲਿਆ। ਦਰਸ਼ਨ ਸਿੰਘ ਜੀ ਜੋਗਾਨੰਦ ਤੋਂ।
ਉਹ ਬੱਲੇ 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 ਬੱਲੇ, ਦਰਸ਼ਨ ਜੀ ਠੀਕ ਹੋ? ਲਾਵਣਗੇ ਮਿੱਟੀ ਤੇਰਿਆਂ ਪੈਰਾਂ ਦੀ, ਕੁੱਖ ਸਫਲ ਕਰ ਜਾਂਦੇ ਬਹਾਦਰ ਪੁੱਤ ਮਾਵਾਂ ਦੀ, ਕੁੱਖ ਸਫਲ ਕਰ ਜਾਂਦੇ। ਉਹ ਬੱਲੇ ਤਾਊ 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 ਤਾਊ,
ਜੇ ਧੱਕਿਆਂ ਵਾਲੇ ਮਸ਼ੀਨ ਦਾ ਧੱਕਾ ਪਸੰਦ ਆਇਆ ਇੱਕ ਵਾਰੀ।
ਉਹ ਧੱਕਾ ਕਾਹਦਾ, ਉਹਨੇ ਜੰਪ ਵਾਲੀ ਬਾਲ ਵਾਂਗੂ ਮਾਰਿਆ ਚਲਾ ਕੇ ਭਲਵਾਨ।
ਵਾਹ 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 ਵਾਹ,
ਆਓ ਬੱਲੇ ਬੱਲੇ ਬੱਲੇ,
ਗੱਦੋ ਵਾਲੀ ਆ ਪੋਲੇ ਪੈਰੀ ਨਾ ਤੁਰ ਕੇ ਐਨ ਚੋਟੀ ਦਾ ਨੰਬਰ ਛੋੜਤਾ ਗੱਦੋ ਵਾਲੀਏ ਭਲਵਾਨ ਨੇ। ਨਾਇਣ ਲੱਭੂ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਆ।
ਬਾਕੀ
ਚਿਰਾਗ ਦੀਨ ਮਈਆਂ ਵਾਲੇ ਦਾ ਸਣੀ ਇਹਦਾ ਭਰਾ ਹੈ, ਬਹਿਰੀਨ ਦੇ ਵਿੱਚ ਰਹਿੰਦਾ, ਵੱਡੀ ਟਰਾਂਸਪੋਰਟ ਆ ਬੱਸਾਂ ਦੀ। ਤਾਏ ਦਾ ਮੁੰਡਾ ਵੱਡਾ ਪਿਆਰ ਕਰਦਾ, ਪਰ ਦੂਜੇ ਪਾਸੇ ਕਾਲਾ ਕਾਲਾ ਅਲਖਪੁਰੇ ਵਾਲਾ।
ਬੱਲੇ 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 ਬੱਲੇ, ਕਾਲਾ ਤੇ ਲੱਭੂ, ਲੱਭੂ ਤੇ ਕਾਲਾ, ਕਾਲਾ ਕਾਲਾ ਤੇ ਲੱਭੂ, ਲੱਭੂ ਤੇ ਕਾਲਾ, ਬੱਲੇ ਬੱਲੇ ਬੱਲੇ।
ਪਹਾੜੇ ਭੰਗਦੇ ਜਾਂ ਤਕਦੀਰਾਂ ਹਰਦੀਆਂ ਨੇ, ਪਰ ਫੇਰ ਬੰਦੇ ਨੂੰ ਕਦੇ ਕਦੇ ਬੰਦੇ ਨੂੰ ਕਰਤੂਤਾਂ ਕਰਦੀਆਂ ਨੇ, ਕਦੇ ਕਦੇ ਨੂੰ ਫੇਰ ਬੰਦੇ ਨੂੰ ਕਰਤੂਤਾਂ ਕਰਦੀਆਂ ਨੇ।
ਕਰਤੂਤਾਂ ਕਰਦੀਆਂ ਨੇ ਵਾਕਈ ਵਾਕਈ।
ਲਓ ਸਾਹਮਣੇ ਸੈਕਰਾਮੈਂਟੋ ਵਾਲਾ ਫੇਰ ਫੇਰ
ਆਓ ਬੱਲੇ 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 ਬੱਲੇ, ਪਰ ਕਹਿੰਦੇ ਅੰਬਾ ਹਾਸੀਆਂ
ਇਸ ਗੱਲ ਕਰਕੇ ਆਖਿਆ ਵੀ ਕਈ ਵਾਰ ਪਤੰਦਰ ਐਨ ਮੌਕੇ ਤੇ ਨਿਕਲ ਜਾਂਦਾ, ਵੀ ਐਨ ਸਿਰੇ ਦੀ ਖੇਡ ਦਿਖਾ ਦਿੰਦਾ, ਪਰ ਇਹਦੇ ਅੱਗੇ ਖੇਡ ਦਿਖਾਉਣੀ, ਇਹ ਭਲਵਾਨ ਹੈ ਹਰਿਆਣੇ ਵਾਲਾ, ਇਹ ਤਾਂ ਜੱਫਾ ਲਾਊ ਲਾਊ, ਇਹ ਤਾਂ ਜੱਫਾ।
ਪਰ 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 ਸਮੇਂ।